ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਜੀ 1814 ਬੂਥਾਂ ਦੇ ਉੱਤੇ 7 ਵਜੇ ਤੋਂ ਸਾਡੀ ਜਿਹੜੀ ਪੋਲਿੰਗ ਹੈ ਉਹ ਸਟਾਰਟ ਹੋ ਗਈ ਸੀ ਤੇ ਹੁਣ ਤਾਈਂ ਜੀ ਜੇ ਅਸੀਂ ਗੱਲ ਕਰੀਏ ਤਾਂ 48.95% ਤੱਕ ਦੀ ਜਿਹੜੀ ਸਾਡੀ VOTING ਆ ਉਹ ਕੰਪਲੀਟ ਹੋ ਚੁੱਕੀ ਹੈ। ਬੜਾ ਹੀ ਸੁਖਾਵਾ ਮਾਹੌਲ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਜਾਂ ਕੋਈ ਇੱਦਾਂ ਦੀ ਘਟਨਾ ਜਿਹਦੇ ਨਾਲ VOTING ਦੀ ਪ੍ਰੋਸੈਸ ਵਿਸ਼ੀਏਟ ਹੋਵੇ ਜਾਂ VOTING ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਉਲੰਘਣਾ ਹੋਵੇ, ਉਹ ਜਿਹੀ ਕੋਈ ਕਿਧਰੇ ਸਾਡੇ ਸਾਹਮਣੇ ਨਹੀਂ ਆਈ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਕਿ 6 ਵਜੇ ਤੱਕ ਇਹ ਵੋਟਾਂ ਚੱਲਣੀਆਂ ਨੇ, ਸੋ ਜਿਹੜੇ ਵੀ ਵੋਟਰ ਬਾਕੀ ਰਹਿ ਗਏ ਉਹ ਕਾਈਂਡਲੀ ਆਪਦੇ ਪੋਲਿੰਗ ਬੂਥ ਦੇ ਵਿੱਚ ਪਹੁੰਚੋ ਤੇ ਹੁੰਮ ਹੁਮਾ ਕੇ ਵੋਟਾਂ ਦੇ ਵਿੱਚ ਆਪਦਾ ਯੋਗਦਾਨ ਪਾਓ।
ਸਰ, ਕੀ ਉਮੀਦ ਹੈ, ਜਿਸ ਤਰ੍ਹਾਂ ਉਤਸ਼ਾਹ ਨਾਲ VOTING ਚੱਲਦੀ ਹੈ, ਵੀ ਕਿੰਨੇ ਪਰਸੈਂਟ ਤੱਕ
ਦੇਖੋ ਜੀ, ਲਾਸਟ ਈਅਰ ਸਾਡਾ 72% ਸੀਗੀ ਤਕਰੀਬਨ VOTING, ਸੋ ਅਸੀਂ ਇਹੀ ਇੱਕ ਆਪਣਾ ਟੀਚਾ ਰੱਖਿਆ ਹੋਇਆ ਹੈ। ਜਿਹੜਾ ਸਾਡਾ ਟਰਨਆਊਟ ਇੰਪਰੂਵਮੈਂਟ ਪਲਾਨ ਸੀਗਾ, ਸਵੀਪ ਐਕਟੀਵਿਟੀਜ਼ ਦੇ ਜ਼ਰੀਏ ਅਸੀਂ ਇਸ ਚੀਜ਼ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਕਿ 2 ਤੋਂ 3% ਸਾਡਾ ਟਾਰਗੇਟ ਜਿਹੜਾ ਹੈ ਉਹ ਤਾਂ ਉੱਚਾ ਹੀ ਹੈ, ਉਹਨਾਂ ਤਾਂ ਅਸੀਂ ਮੇਨਟੇਨ ਕਰੀਏ।
ਸਰ, ਜਿਵੇਂ ਗਰਮੀ ਦਾ 48 ਤੋਂ 49, ਇਸ ਵਾਰੀ ਕੁਝ ਜ਼ਿਆਦਾ ਵੀ ਹੈ, ਉਹਦਾ ਵੀ ਕੋਈ
ਗਰਮੀ ਦਾ ਜੀ, ਗਰਮੀ ਕਰਕੇ ਹੀਟ ਵੇਵ ਦੇ ਰਿਲੇਟਡ ਜਿੰਨੇ ਵੀ ਸਾਡੇ ਬੂਥ ਨੇ 1814, ਉੱਥੇ ਮੁਕੰਮਲ ਪ੍ਰਬੰਧ ਕੀਤੇ ਗਏ ਸੀਗੇ। ਇਨਫੈਕਟ ਲੋਕਾਂ ਦੇ ਵਿੱਚ ਵੀ ਜਿਹੜਾ ਰੁਝਾਨ ਸੀਗਾ ਉਹ ਸਵੇਰ ਤੋਂ ਹੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਇਸ ਚੀਜ਼ ਨੂੰ ਬਕਾਇਦਾ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ, ਸਾਨੂੰ ਪਤਾ ਸੀ ਕਿ ਇੱਦਾਂ ਦੇ ਕੋਈ ਜ਼ਿਆਦਾ ਸਾਡਾ ਜਿਹੜਾ ਟਰਨਆਊਟ ਰਹਿੰਦਾ ਹੈ, ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਰਿਜ਼ਰਵ ਸਟਾਫ ਆਪਣਾ ਪੁਖਤਾ ਰੱਖਿਆ ਹੋਇਆ ਸੀਗਾ। ਜਿੱਥੇ ਜਿੱਥੇ ਬੂਥ 3 ਤੋਂ ਵੱਧ ਸੀ ਪੋਲਿੰਗ ਸਟੇਸ਼ਨ ਲੋਕੇਸ਼ਨ ਤੇ, ਉੱਥੇ ਅਸੀਂ ਫਿਰ ਇੱਦਾਂ ਦੇ ਪ੍ਰਬੰਧ ਕੀਤੇ ਸੀਗੇ ਕਿ ਜੇ ਪੋਲਿੰਗ ਪਾਰਟੀ ਦੇ ਵਿੱਚ 5 ਬੰਦੇ ਨੇ ਤਾਂ ਇੱਕ ਐਡੀਸ਼ਨਲ ਰਿਜ਼ਰਵ ਸਟਾਫ ਰੱਖ ਕੇ 6 ਬੰਦੇ ਕਰਵਾਏ, ਤਾਂ ਕਿ ਵੋਟਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਔਕੜ ਨਾ ਆਵੇ ਤੇ VOTING process ਜਿਹੜੀ ਆ ਉਹ ਟਾਈਮਲੀ ਕੰਪਲੀਟ ਹੋਵੇ।
ਪਰ ਸਰ, ਅਸੀਂ ਜਿੱਥੇ ਜਿੱਥੇ ਗਏ ਉੱਥੇ ਇੱਕੋ ਹੀ ਪ੍ਰੋਬਲਮ ਆਉਂਦੀ ਸੀ ਕਿ ਜਿਹੜਾ ਸਟਾਫ ਸੀਗਾ ਬੜਾ ਸਲੋਲੀ ਸੀਗਾ, ਕਿਉਂਕਿ ਲੋਕਾਂ ਨੂੰ ਵੇਟ ਬੜੀ ਕਰਨੀ ਪਈ ਹੈ, ਖਾਸ ਕਰਕੇ ਲਾਈਨਾਂ।
ਉਸੇ ਚੀਜ਼ ਨੂੰ ਲੈ ਕੇ ਜੀ ਸਲੋ ਪ੍ਰੋਸੈਸ ਨੂੰ ਅਸੀਂ ਤੇਜ਼ ਕਰਨ ਲਈ ਕਿ ਜਿੱਥੇ ਇੱਦਾਂ ਦੀ ਸਾਡੇ ਧਿਆਨ ਦੇ ਵਿੱਚ ਆਉਂਦੀ ਸੀਗੀ, ਕਿਉਂਕਿ ਬਹੁਤ ਸਾਰੇ ਬੂਥ ਇੱਦਾਂ ਦੇ ਨੇ ਜਿੱਥੇ 6 ਤੋਂ ਵੱਧ ਬੂਥ ਸੀਗੇ, 6 ਬੂਥ ਸੀਗੇ, 5 ਸੀਗੇ, 4 ਸੀਗੇ, 3 ਸੀਗੇ, ਤੇ ਪਲੱਸ ਜਿੱਥੇ ਵੋਟਰ ਜਿਹੜਾ ਹੈ ਉਹ 1000 ਤੋਂ ਲੈ ਕੇ 1200 ਦੇ ਵਿੱਚ ਜਾਂ 1200 ਤੋਂ 1500 ਸੀ, ਉਹਨਾਂ ਦੀ ਬਕਾਇਦਾ ਅਸੀਂ ਮਾਰਕਿੰਗ ਕਰਕੇ ਐਡੀਸ਼ਨਲ ਰਿਜ਼ਰਵ ਸਟਾਫ ਜਿਹੜਾ ਸੀਗਾ ਉਹ ਪਹੁੰਚਾਇਆ ਹੋਇਆ ਸੀ ਤਾਂ ਕਿ ਇਸ ਪ੍ਰੋਸੈਸ ਨੂੰ ਤੇਜ਼ ਕੀਤਾ ਜਾਵੇ। ਤੇ ਉਹਦਾ ਨਤੀਜਾ ਸਾਨੂੰ ਦਿਖਦਾ ਵੀ ਹੈ ਕਿ ਪੰਜਾਬ ਦੇ ਵਿੱਚ ਨੰਬਰ 1 ਹਜੇ ਤੱਕ ਜੇ VOTING percentage ਦੀ ਗੱਲ ਕਰੀਏ ਤਾਂ ਬਠਿੰਡੇ ਹਲਕੇ ਦੀ ਹੈਗੀ 48.95, ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹ VOTING ਹੈਗੀ ਆ।
ਸਰ, ਜਿਵੇਂ 9 ਹਲਕੇ ਆਪਣੇ 9 ਹਲਕਿਆਂ ਵਾਈਜ਼ ਕਿਸੇ ਸਪੈਸੀਫਿਕ ਹਲਕੇ ਦੀ ਵੀ ਜ਼ਿਆਦਾ ਜਾਂ ਘੱਟ ਹੋਈ ਹੈ, ਉਹਦੇ ਵਿੱਚ ਵੀ?
ਨਹੀਂ ਜੀ, ਔਨ ਐਨ ਐਵਰੇਜ ਸਾਰੇ ਉੱਥੇ ਹੀ ਚੱਲ ਰਹੇ ਨੇ ਜੀ। ਸੋ ਜਿੰਨਾ ਸਾਡਾ ਐਵਰੇਜ ਹੈਗੀ ਹੈ 9 ਹਲਕਿਆਂ ਦੀ, ਉਹ ਬਰਾਬਰ ਜੀ ਚੱਲ ਰਹੀ ਹੈ, 48.95 ਦੇ ਨੇੜੇ ਤੇੜੇ।
ਇੱਕ ਸਰ, ਪਾਰਟੀਆਂ ਦੇ ਜਿਹੜੇ ਬਾਹਰ ਬੂਥ ਲੱਗੇ ਹੋਏ ਸੀਗੇ, ਪਹਿਲਾਂ ਉਹ ਲਗਾਏ ਗਏ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਸੀਗੀ, ਉਹ 100 ਮੀਟਰ ਜਾਂ 200 ਮੀਟਰ ਦੇ ਦਾਇਰੇ ਤੋਂ ਬਾਹਰ ਖੜ੍ਹੇ, ਬਾਅਦ ਦੇ ਵਿੱਚ ਉਹਨਾਂ ਨੂੰ ਹਟਾਇਆ ਗਿਆ ਉੱਥੋਂ।
ਨਹੀਂ, ਬਿਲਕੁਲ ਜੀ, ਹਰ ਇੱਕ ਪੋਲਿੰਗ ਪਾਰਟੀ ਨੂੰ, ਹਰ ਇੱਕ ਉਮੀਦਵਾਰ ਨੂੰ ਮੇਰੇ ਵੱਲੋਂ ਜਿਹੜਾ ਜਿਸ ਦਿਨ ਤੁਹਾਡੀ ਪੋਲਿੰਗ ਹੋਣੀ ਸੀ 31 ਤਰੀਕ ਨੂੰ, 30 ਤਰੀਕ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਸੀ, ਜਿਸ 'ਚ ਅਸੀਂ ਬਕਾਇਦਾ ਉਹਨਾਂ ਨੂੰ ਕੀ ਕੀ ਹਦਾਇਤਾਂ ਨੇ, ਪੋਲਿੰਗ ਏਜੰਟ ਕਿਹਨੂੰ ਬਣਾਇਆ ਜਾ ਸਕਦਾ ਹੈ, ਕਿੱਥੇ ਬੂਥ ਲਗਾਇਆ ਜਾ ਸਕਦਾ, ਉਹ ਦਿੱਤੀਆਂ। ਪਰ ਫਿਰ ਵੀ ਜਿੱਥੇ ਅਸੀਂ 100 ਮੀਟਰ ਦੀ, 200 ਮੀਟਰ ਦੀ ਪੈਰੀਮੀਟਰ ਅਸੀਂ ਬਕਾਇਦਾ ਮਾਰਕ ਕੀਤੀ, ਜੇ ਕਿਸੇ ਨੇ ਲਾਇਆ ਤਾਂ ਸਾਡੀ ਐਫਐਸਟੀ ਟੀਮ ਨੇ ਜਾ ਕੇ ਉਹਨੂੰ ਰਿਮੂਵ ਕੀਤਾ ਤੇ ਦੂਜੀ ਜਗ੍ਹਾ ਉਹਨੂੰ ਸ਼ਿਫਟ ਕਰਵਾਤਾ ਸੀਗਾ।
ਸਰ, ਹੁਣ ਤੱਕ ਕੋਈ ਘਟਨਾ ਦੁਰਘਟਨਾ ਕੋਈ ਸਾਹਮਣੇ ਆਈ?
ਨਹੀਂ ਜੀ, ਪੀਸਫੁਲ ਹੈ ਬੜਾ ਮਾਹੌਲ ਤੇ ਬੜੇ ਸੁਖਾਵੇ ਮਾਹੌਲ ਦੇ ਵਿੱਚ ਪੋਲਿੰਗ ਹੋ ਰਹੀ ਹੈ। ਕੋਈ ਵੀ ਇੱਦਾਂ ਦੀ ਘਟਨਾ ਜਿਹੜੀ ਹੈ ਲਾਅ ਐਂਡ ਆਰਡਰ ਨੂੰ ਜਿਹੜੀ ਵਿਸ਼ੀਏਟ ਕਰੇ ਪੋਲਿੰਗ ਪ੍ਰੋਸੈਸ ਨੂੰ, ਕੋਈ ਸਾਡੇ ਧਿਆਨ 'ਚ ਨਹੀਂ ਹੈ।
ਸਰ, 92 ਨੰਬਰ ਬੂਥ ਦੇ ਉੱਪਰ ਜਿਹੜਾ ਕਾਫੀ ਉਹ ਹੈ ਕਿ ਉਹ ਅੰਦਰ ਬੈਠੇ ਪੀਜ਼ੇ ਖਾ ਰਹੇ ਸੀਗੇ ਤੇ
92 ਨੰਬਰ ਬੂਥ 'ਚ ਇੱਕ ਰੋਕ ਹੈ ਸਰ, ਉਹ ਮਤਲਬ ਲੰਚ ਦਾ ਉਹ ਸਰ
ਨਹੀਂ ਜੀ, ਇਨਫੈਕਟ ਉਸ ਚੀਜ਼ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਪ੍ਰੋਪਰ ਵੈਬਕਾਸਟਿੰਗ ਦੇ ਥਰੂ ਇੱਥੋਂ, ਜਿੱਦਾਂ ਤੁਸੀਂ ਦੇਖੋਗੇ ਕੰਟਰੋਲ ਰੂਮ ਦੇ ਵਿੱਚ ਅਸੀਂ ਮੋਨੀਟਰ ਕਰ ਰਹੇ ਹਾਂ, ਉਸ ਵੇਲੇ ਕੋਈ ਵੀ ਇੱਦਾਂ ਦਾ ਵੋਟਰ ਜਿਹੜਾ ਸੀਗਾ ਮੌਜੂਦ ਨਹੀਂ ਸੀ ਤੇ ਟਰਨ ਵਾਈਜ਼ ਹੀ ਉਹ ਰੋਟੀਆਂ ਖਾ ਰਹੇ ਸੀ।
ਵੋਟਰ ਬਾਹਰ ਖੜੇ।
ਲੰਚ ਕਰਨਾ ਉਹਨਾਂ ਦਾ ਵੀ, they are also on poll duty, ਉਹਨਾਂ ਨੂੰ ਵੀ ਆਪਦਾ ਜਿਹੜਾ ਹੈ ਡਿਊਟੀ ਦਾ ਪਤਾ ਹੈ, ਟਰਨ
ਨਹੀਂ ਨਹੀਂ ਸਰ,
ਸਰ ਬਾਹਰ ਖੜੇ ਜਿਹੜੇ ਵੋਟਰ ਸੀ ਨਾ, ਉਹ ਹੀ ਕਹਿ ਰਹੇ ਸੀ, ਉਹਨਾਂ ਨੇ ਬੁਲਾਇਆ ਸੀ ਅੱਧੇ ਘੰਟੇ ਦੇ ਵਿੱਚ।
ਵਾਈਜ਼ ਕਰ ਰਹੇ ਸੀਗੇ। ਨਹੀਂ, ਇੱਦਾਂ ਦਾ ਨਹੀਂ ਸੀਗਾ ਜੀ, ਅਸੀਂ ਚੈੱਕ ਕਰਵਾਇਆ, ਸੈਕਟਰ ਆਫੀਸਰ ਵੀ ਉੱਥੇ ਸੀਗੇ, ਸਾਡੇ ਕੋਲ ਰਿਪੋਰਟ ਆਈ
ਅਸੀਂ ਮੌਕੇ ਤੇ ਮੈਂ ਖੁਦ ਸੀ।
ਸਰ, ਤੇ ਪੋਲਿੰਗ ਸਟੇਸ਼ਨ ਉੱਤੇ ਸੈਲਫੀ ਪੁਆਇੰਟ ਬਣਾਏ ਗਏ, ਪਰੰਤੂ ਮੋਬਾਈਲ ਲਿਜਾਣ ਤੋਂ ਮਨਾਹੀ ਨਹੀਂ।
ਹੈ। ਮੋਬਾਈਲ ਜੀ, ਅਸੀਂ ਜਿਹੜਾ ਅੰਦਰ ਪੋਲਿੰਗ ਬੂਥ ਹੈ ਉਹਦੀ ਗੱਲ ਕਰ ਰਹੇ ਹਾਂ, ਉੱਥੇ ਮੋਬਾਈਲ ਅਲਾਉਡ ਨਹੀਂ ਹੈ। ਪੋਲਿੰਗ ਇਨਫੈਕਟ ਮੈਂ ਤੁਹਾਨੂੰ ਰਿਲੀਜ਼ ਵੀ ਕਰਾਂਗੇ ਪ੍ਰੈਸ ਨੂੰ, ਬਹੁਤ ਸਾਰੇ ਸੈਲਫੀ ਪੁਆਇੰਟ ਤੋਂ ਸਾਨੂੰ ਫੋਟੋਗ੍ਰਾਫਸ ਆਈਆਂ ਹੋਈਆਂ ਜੀ।
ਸਰ, ਜਿਹੜਾ ਸੈਲਫੀ ਪੁਆਇੰਟ ਬਣਾਇਆ ਗਿਆ ਉਹ ਅੰਦਰ ਸੀ, ਜਿਹੜਾ ਲਿਖਿਆ ਗਿਆ ਉਹ ਬਾਹਰ ਗੇਟ ਤੇ ਸੀਗਾ, ਇਸ ਤੋਂ ਅੱਗੇ ਮੋਬਾਈਲ
ਜੋ ਬਾਹਰ।
ਕਿਸੇ ਇੱਕ ਅੱਧੇ ਬੂਥ ਦੇ ਵਿੱਚ ਇੱਦਾਂ ਦੀ ਕੋਈ ਗੱਲ ਹੋ ਸਕਦੀ ਹੈ ਜੀ, ਬਟ ਸਾਨੂੰ ਸੈਲਫੀ ਪੁਆਇੰਟਸ ਸਾਡੇ ਲੱਗੇ ਸੀਗੇ, ਬੜੇ ਕਾਮਯਾਬ ਹੋਏ ਨੇ ਤੇ ਉੱਥੇ ਸੈਲਫੀਜ਼ ਵੀ ਸਾਨੂੰ ਆਈਆਂ ਨੇ।
ਨਹੀਂ ਲੈ ਕੇ ਜਾਣਾ। ਜੀਵਨ ਸਕੂਲ ਦੇ ਵਿੱਚ ਇਹ ਗੱਲ ਹੋਈ। ਸਰ, ਇੱਕ